ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਜਿੱਥੇ ਬਹੁਤ ਵੱਡੀ ਤਰਾਸਦੀ ਹੜ੍ਹਾਂ ਨਾਲ ਵਾਪਰੀ ਹੈ, ਜਿਹਦੇ ਵਿੱਚ ਪੰਜਾਬ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਤੇ ਉੱਤਰਾਖੰਡ ਸ਼ਾਮਲ ਨੇ। ਬਿਨਾਂ ਸ਼ੱਕ ਸਾਰੀਆਂ ਥਾਵਾਂ 'ਤੇ ਹੀ ਜਿਹੜਾ ਵੀ ਜਾਨੀ ਮਾਲੀ ਨੁਕਸਾਨ ਹੋਇਆ, ਸਾਨੂੰ ਸਾਰਿਆਂ ਦਾ ਹੀ ਬਹੁਤ ਪੂਰਾ ਦਰਦ ਹੈ। ਪਰ ਪੰਜਾਬ ਦੇ ਵਿੱਚ ਇਸ ਵਾਰ ਹੜ੍ਹ ਜ਼ਿਆਦਾ ਆਏ ਹੈ ਅਤੇ ਇਹਨਾਂ ਦੀ ਜ਼ਿੰਮੇਵਾਰੀ ਜਿਹੜੇ ਆਪਣੇ ਖੇਤੀਬਾੜੀ ਮੰਤਰੀ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਆਏ ਸੀ, ਚਾਹੀਦਾ ਤਾਂ ਇਹ ਸੀ ਵੀ ਉਹ ਜਾਇਜ਼ਾ ਲੈ ਕੇ ਆਉਂ ਜਾਂਦੇ ਅਤੇ ਨਾਲ ਦੀ ਨਾਲ ਹੀ ਕੋਈ ਇੰਟਰਮ ਰਿਲੀਫ ਪਹੁੰਚਦੇ, ਪਰ ਉਹਨਾਂ ਨੇ ਸਿਆਸਤ ਕਰਨੀ ਸ਼ੁਰੂ ਕਰ ਦਿੱਤੀ ਅਤੇ ਇਕੱਲੀ ਜਿਹੜੀ ਮਾਈਨਿੰਗ ਹੈ ਉਸ ਨੂੰ ਇਹਦਾ ਜ਼ਿੰਮੇਵਾਰ ਠਹਿਰਾਤਾ। ਉਲਟਾ ਸਵਾਲ ਅੱਜ ਪੰਜਾਬ ਦੇ ਅੱਡ ਅੱਡ ਮੰਤਰੀਆਂ ਨੇ ਵੀ ਉਹਨੂੰ ਕੀਤਾ ਵੀ ਕੀ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਮਾਈਨਿੰਗ ਜ਼ਿੰਮੇਵਾਰ ਹੈ, ਕੀ ਉੱਤਰਾਖੰਡ 'ਚ ਵੀ ਮਾਈਨਿੰਗ ਜ਼ਿੰਮੇਵਾਰ ਹੈ, ਕੀ ਜੰਮੂ ਕਸ਼ਮੀਰ 'ਚ ਵੀ ਮਾਈਨਿੰਗ ਜ਼ਿੰਮੇਵਾਰ ਹੈ? ਅਜਿਹੇ ਗੈਰ ਜ਼ਿੰਮੇਵਾਰਾਂ ਬਾਰਾਂ ਬਾਰ ਬਿਆਨਾਂ ਦਾ ਅਸੀਂ ਵੀ ਨਿੰਦਿਆ ਕਰਦੇ ਹਾਂ। ਦੂਜੇ ਬੰਨੇ ਬੀ ਬੀ ਐਮ ਬੀ ਦਾ ਚੇਅਰਮੈਨ ਵੀ ਇਹੀ ਜਿਹੀਆਂ ਗੱਲਾਂ ਕਹਿ ਰਿਹਾ ਵੀ ਜੇ ਉਦੋਂ ਹਰਿਆਣੇ ਨੂੰ ਪਾਣੀ ਦੇ ਦਿੰਦੇ ਤਾਂ ਇਹ ਗੱਲ ਨਹੀਂ ਸੀ ਆਉਣੀ। ਬੀ ਬੀ ਐਮ ਬੀ ਦਾ ਕੰਟਰੋਲ ਪੂਰਨ ਤੌਰ 'ਤੇ ਉਹਨਾਂ ਦੇ ਕੋਲ ਹੈ ਅਤੇ ਉਹ ਜਿਹੜੇ ਹੈ ਉਹਨਾਂ ਨੇ ਇਹਦੇ ਇੰਤਜ਼ਾਮ ਨਹੀਂ ਕੀਤੇ, ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੈ। ਦੂਸਰੇ ਪਾਸੇ ਜਿਹੜੀ ਇਹ ਸਹਾਇਤਾ ਦੇਣ ਵਾਲੇ ਹੈ ਉਹਨਾਂ ਦਾ ਵੀ ਕੋਈ ਮਤਲਬ ਉਹਨਾਂ ਦੇ ਵੀ ਸਭ ਹੱਦਾਂ ਬੰਨੇ ਟੁੱਟੇ ਪਏ ਹੈ। ਬਹੁਤ ਸ਼ਾਬਾਸ਼ ਦੇਣੇ ਚਾਹੁੰਦੇ ਹਾਂ ਅਸੀਂ। ਕੈਨੇਡਾ ਦੇ ਵਿੱਚ ਕੈਲਗਰੀ ਅਤੇ ਵੈਨਕੂਵਰ ਦੇ ਵਿੱਚ ਰੈੱਡ ਐਫ ਐਮ ਰੇਡੀਓ ਹੈ ਇੱਕ, ਉਹਨਾਂ ਨੇ ਇੱਕ ਅਪੀਲ ਕੀਤੀ। ਉਹਨਾਂ ਦੀ ਅਪੀਲ ਦੇ ਸਾਢੇ ਤੇਰ੍ਹਾਂ ਘੰਟਿਆਂ ਦੇ ਵਿੱਚ ਹੀ ਕੈਲਗਰੀ ਤੋਂ ਤਕਰੀਬਨ ਪੰਜ ਲੱਖ ਡਾਲਰ ਅਤੇ ਜਿਹੜਾ ਵੈਨਕੂਵਰ ਹੈ ਉੱਥੋਂ ਦਸ ਲੱਖ ਡਾਲਰ ਤੋਂ ਵੱਧ, ਜਾਣੀ ਕੁੱਲ ਪੰਦਰਾਂ ਲੱਖ ਡਾਲਰ ਤੋਂ ਵੱਧ ਰਕਮ ਸਾਢੇ ਤੇਰ੍ਹਾਂ ਘੰਟਿਆਂ 'ਚ ਇਕੱਠੀ ਹੋ ਗਈ ਅਤੇ ਉਹਦੇ ਵਿੱਚ ਸਿੱਖੀ ਅਵੇਅਰਨੈਸ ਫਾਊਂਡੇਸ਼ਨ ਐਸ ਏ ਐਫ ਦੇ ਨਾਂ 'ਤੇ ਚੈੱਕ ਜਿਹੜੇ ਹੈ ਉਹਦੇ ਵੱਲੋਂ ਕੱਟੇ ਗਏ ਹੈ। ਅਤੇ ਅਸੀਂ ਉਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਉਹਨਾਂ ਨੂੰ ਵੱਡੀ ਸ਼ਾਬਾਸ਼ ਦੇਣੀ ਚਾਹੁੰਦੇ ਹਾਂ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਅਤੇ ਉਹਨਾਂ ਦਾ ਐਲਾਨ ਹੈ ਕਿ ਅੱਜ ਉਹ ਟੋਰਾਂਟੋ ਦੇ ਏਰੀਏ ਦੇ ਵਿੱਚ ਅਪੀਲ ਕਰਨਗੇ ਅਤੇ ਉੱਥੇ ਲੋਕਾਂ ਨੂੰ ਨਾਲ ਸੰਪਰਕ ਕਰਕੇ ਉੱਥੋਂ ਵੱਡੀ ਸਹਾਇਤਾ ਪ੍ਰਾਪਤ ਕਰਨਗੇ। ਦੂਜੇ ਪਾਸੇ ਅਸੀਂ ਦੇਖਦੇ ਹਾਂ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਪਹਿਲਾਂ ਵੀ ਕਰਦੀਆਂ ਨੇ, ਹੁਣ ਵੀ ਕਰ ਰਹੀਆਂ ਨੇ, ਉਹ ਸਾਰੀਆਂ ਸ਼ਾਬਾਸ਼ ਦੀਆਂ ਪਾਤਰ ਨੇ। ਅਤੇ ਕੁਛ ਨੌਜਵਾਨ, ਉਤਸ਼ਾਹੀ ਨੌਜਵਾਨ ਮਲੇਰਕੋਟਲੇ ਦੇ ਲਾਗੇ ਸਾਡੇ ਸਟੂਡੈਂਟ ਨੇ, ਉਹ ਵੀ ਲੱਗੇ ਹੋਏ ਹੈ, ਉਹ ਵੀ ਆਪਣੀ ਥਾਂ ਦੇ ਉੱਤੇ ਬਹੁਤ ਸ਼ਲਾਘਾਯੋਗ ਪਹਿਲਾਂ ਵੀ ਕਰਦੇ ਰਹੇ ਹੈ। ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਰਾਹਤ ਸਮੱਗਰੀ ਵੀ ਪਹੁੰਚਾਈ ਸੀ ਅਤੇ ਪਨੀਰੀ ਲਾ ਲਾ ਕੇ, ਕਿਉਂਕਿ ਉਦੋਂ ਅਗੇਤੇ ਹੜ੍ਹ ਆ ਗਏ ਸੀ, ਪਹਿਲੀਆਂ ਝੋਨੇ ਮਰ ਗਏ ਸੀ, ਦੁਬਾਰਾ ਝੋਨੇ ਲਾਉਣੇ ਪਏ ਸੀ। ਦੁਬਾਰਾ ਝੋਨਾ ਲਾਉਣ ਲਈ ਬਹੁਤ ਸਾਰੇ ਜਿਹੜੀਆਂ ਪਨੀਰੀ ਦੀ ਸੇਵਾ ਉਹਨਾਂ ਨੇ ਲਿਜਾ ਲਿਜਾ ਕੇ ਉੱਥੇ ਉਸ ਏਰੀਏ ਦੇ ਵਿੱਚ ਕੀਤੀ ਸੀ ਅਤੇ ਹੁਣ ਵੀ ਉਹ ਲੱਗ ਹੁਣ ਵੀ ਉਹ ਜਾ ਕੇ ਪਹਿਲਾਂ ਸੇਵਾ ਕਰਕੇ ਆਏ ਆ, ਹੋਰ ਲੱਗੇ ਹੋਏ ਹੈ। ਅਜਿਹੇ ਉਤਸ਼ਾਹੀ ਨੌਜਵਾਨਾਂ ਦੀ ਅਸੀਂ ਪੂਰੀ ਪ੍ਰਸ਼ੰਸਾ ਕਰਦੇ ਹਾਂ। ਅਤੇ ਦੂਜੇ ਪਾਸੇ ਜਿਹੜਾ ਹੈਗਾ ਕੁਛ ਲੋਕ, ਇੱਕ ਵੀਡੀਓ ਆਈ ਹੈ ਬੜੀ ਦਿਲ ਨੂੰ ਦੁਖਾਉਣ ਵਾਲੀ, ਕੁਛ ਲੋਕ, ਇੱਕ ਬੰਦਾ ਟੀ ਵੀ ਕੈਮਰੇ ਦੇ ਉੱਤੇ ਕਹਿ ਰਿਹਾ ਕਿ ਵੀ ਅਸੀਂ ਜਿਹੜੇ ਜ਼ਿਮੀਂਦਾਰ ਲੋਕ ਆ, ਸਾਡਾ ਸਾਡਾ ਤਾਂ ਜ਼ਮੀਨ ਦਾ ਨੁਕਸਾਨ ਹੋਇਆ, ਖੇਤਾਂ ਦਾ ਨੁਕਸਾਨ ਹੋਇਆ, ਜਿਹੜੇ ਦੂਜੇ ਮਜ਼ਦੂਰ ਤਬਕੇ ਵਾਲੇ ਲੋਕ ਹੈ ਉਹਨਾਂ ਦਾ ਕੀ ਨੁਕਸਾਨ ਹੋਇਆ, ਉਹਨਾਂ ਨੂੰ ਕਿਉਂ ਰਾਹਤ ਦਿੱਤੀ ਜਾ ਰਹੀ ਹੈ? ਜਾਤ ਪਾਤ ਦੇ ਨਾਂ ਦੇ ਉੱਤੇ ਵਿਤਕਰਾ। ਉਹ ਜਿਹੜੇ ਕੈਮਰੇ ਵਾਲੇ ਉਹ ਕਹਿੰਦੇ ਵੀ ਹੈ ਵੀ ਜਾਤ ਪਾਤ, ਕਹਿੰਦੇ ਨਹੀਂ ਨਹੀਂ ਜਾਤ ਪਾਤ ਦੀ ਨਹੀਂ ਗੱਲ ਹੈ, ਵੀ ਉਹਨਾਂ ਨੂੰ ਕਿਉਂ ਪੈਸੇ ਦਿੱਤੀ ਜਾਵੇ ਰਾਹਤ ਇੱਦਾਂ। ਅਸੀਂ ਉਹਨਾਂ ਬੰਦਿਆਂ ਦੀ ਪੂਰੀ ਨਿੰਦਿਆ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਹ ਗੱਲ ਸਿਖਾਉਂਦੇ ਹੀ ਹੈ ਨਹੀਂ ਗੇ। ਸੇ ਇਸ ਲਈ ਮੈਂ ਸਾਰੇ ਜਿਹੜੇ ਰਾਹਤ ਪਹੁੰਚਾਉਣ ਵਾਲੇ ਦੋਸਤ ਹੈ, ਅੱਗੇ ਉਹ ਕੋਈ ਵਿਤਕਰਾ ਕਰਦੇ ਨਹੀਂ, ਉਹਨਾਂ 'ਤੇ ਕੋਈ ਸ਼ੱਕ ਨਹੀਂ ਹੈ, ਪਰ ਮੈਂ ਸਾ ਇੱਕ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਰਾਹਤ ਵੰਡਣ ਲੱਗਿਆਂ ਕੋਈ ਕਿਸੇ ਤਰ੍ਹਾਂ ਦਾ ਵਿਤਕਰਾ ਨਾ ਹੋਵੇ। ਅਜਿਹੇ ਜਿਹੜੇ ਲੋਕ ਨੇ ਉਹ ਲੋਕਾਂ ਦੇ ਵਿੱਚ ਨੰਗੇ ਹੋਣੇ ਚਾਹੀਦੇ ਹੈ ਅਤੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਬੁਲਾ ਕੇ ਜਾਂ ਬਾਕੀ ਸਮਾਜ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਸਮਾਜਿਕ ਸਜ਼ਾ ਦੇਣੀ ਚਾਹੀਦੀ ਹੈ ਅਜਿਹੇ ਲੋਕਾਂ ਨੂੰ ਜਿਹੜੇ ਇੰਨੀ ਤਰਾਸਦੀ ਦੇ ਵਿੱਚ ਵੀ ਜਾਤ ਪਾਤ ਦੀਆਂ ਗੱਲਾਂ ਕਰਦੇ ਹੈ। ਸੋ ਅਸੀਂ ਉਹਨਾਂ ਬਾਰੇ ਵੀ ਇਹ ਕਹਿਣਾ ਚਾਹੁੰਦੇ ਹਾਂ, ਉਹਨਾਂ ਦੇ ਨਾਲ ਸਖਤੀ ਵਰਤਣ ਦੀ ਲੋੜ ਹੈ, ਅਸੀਂ ਸਮਝਦੇ ਹਾਂ। ਅਤੇ ਮੋਦੀ ਜੀ ਨੇ ਪਰਸੋਂ ਨੂੰ ਆਉਣਾ, ਗੇੜਾ ਕੱਢ ਕੇ ਜਾਣਾ। ਹੁਣ ਕੀ ਕਰਦੇ ਹੈ, ਅੱਥਰੂ ਵਹਾ ਕੇ ਜਾਂਦੇ ਆ ਜਾਂ ਕੀ ਕਰਦੇ ਆ ਜਾਂ ਕਿਸ ਤਰ੍ਹਾਂ, ਉਹ ਆਉਣ ਵਾਲਾ ਸਮਾਂ ਦੱਸੂ। ਵੈਸੇ ਉਂਝ ਇਹ ਹੈ ਵੀ ਮੋਦੀ ਜੀ ਆਉਂਦੇ ਚਾਹੇ ਨਾ ਆਉਂਦੇ, ਸਹਾਇਤਾ ਹੋਣੀ ਚਾਹੀਦੀ ਸੀਗੀ ਦਰਅਸਲ, ਜਿਹੜੀ ਗੱਲ ਜ਼ਿਆਦਾ ਜ਼ਰੂਰੀ ਹੈ। ਮੋਦੀ ਦੀ ਹਾਜ਼ਰੀ ਨਹੀਂ ਜ਼ਰੂਰੀ। ਸ਼ਿਵਰਾਜ ਸਿੰਘ ਚੌਹਾਨ ਆ ਗਿਆ ਸੀ, ਗੇੜਾ ਕੱਢ ਗਿਆ ਸੀ, ਉਹ ਸਹਾਇਤਾ ਹੋਣੀ ਚਾਹੀਦੀ ਸੀ, ਉਹ ਨਹੀਂ ਆ ਰਹੀ ਜਿਹਦੀ ਵੱਡੀ ਲੋੜ ਸੀਗੀ। ਸੋ ਅਸੀਂ ਇਹ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਚਾਹੁੰਦੇ ਹਾਂ ਉਹ ਇਹ ਹੈ ਕਿ ਇਸੇ ਦੇ ਸੰਬੰਧ ਦੇ ਵਿੱਚ ਜਿਹੜਾ ਹੈ ਮੋਦੀ ਜੀ ਨੇ ਦੀ ਦੀ ਮਾਤਾ ਨੂੰ ਕੁਛ ਇੱਕ ਨੌਜਵਾਨ ਜਿਹੜਾ ਹੈਗਾ ਮ ਬਿਹਾਰ ਦੇ ਵਿੱਚ ਮੁਹੰਮਦ ਰਿਜ਼ਵੀ, ਉਹਨੇ ਗਾਲਾਂ ਕੱਢੀਆਂ। ਜਿਹੜੀ ਉੱਥੇ ਵੋਟਰ ਅਧਿਕਾਰ ਯਾਤਰਾ ਗਈ ਸੀਗੀ, ਉਸ ਤੋਂ ਬਾਅਦ ਜਿਹੜੀ ਸਟੇਜ ਖਾਲੀ ਪਈ ਸੀ, ਲੋਕ ਉੱਥੋਂ ਚਲੇ ਗਏ, ਥੋੜ੍ਹੇ ਬੰਦੇ ਸੀ। ਇੱਕ ਬੰਦਾ ਆਉਂਦਾ ਸਟੇਜ, ਉਹ ਮਾਈਕ ਫੜਦਾ ਅਤੇ ਗਾਲਾਂ ਕੱਢ ਦਿੰਦਾ। ਉਹਨੂੰ ਫੜ ਲਿਆ ਜਾਂਦਾ, ਉਹ ਗ੍ਰਿਫਤਾਰ ਹੈ, ਜੇਲ੍ਹ 'ਚ ਹੈ। ਬਿਹਾਰ ਦੀ ਪੁਲਿਸ ਹੈ ਅਤੇ ਰਾਜ ਵੀ ਉੱਥੇ ਬੀ ਜੇ ਪੀ ਦਾ ਅਤੇ ਬੀ ਜੇ ਪੀ ਦੀ ਸਹਿਯੋਗੀ ਪਾਰਟੀ ਦਾ। ਅਤੇ ਉਹ ਜੋ ਉਹਨਾਂ ਨੇ ਬਿਆਨ ਇਹ ਦਿੱਤਾ ਪੁਲਿਸ ਨੇ ਵੀ ਇਹ ਜਿਹੜਾ ਬੰਦਾ ਫੜਿਆ ਇਹਦਾ ਨਾ ਕਾਂਗਰਸ ਨਾਲ ਕੋਈ ਤਾਲੁਕ ਹੈ, ਨਾ ਰਾਸ਼ਟਰੀ ਜਨਤਾ ਦਲ ਨਾਲ ਤਾਲੁਕ ਹੈ। ਇਹਦੇ ਬਾਵਜੂਦ ਬੀ ਜੇ ਪੀ ਵਾਲਿਆਂ ਨੇ ਖਰੂਦ ਪਾਉਣ ਲਈ ਬਿਹਾਰ ਦੇ ਵਿੱਚ ਬੀਜੇ ਕਾਂਗਰਸ ਦੇ ਵਰਕਰਾਂ ਦੇ ਉੱਤੇ ਹਮਲੇ ਕੀਤੇ, ਉਹਨਾਂ ਦੇ ਦਫ਼ਤਰਾਂ 'ਤੇ ਹਮਲੇ ਕੀਤੇ ਅਤੇ ਰਾਹੁਲ ਵਿਰੁੱਧ ਚੰਗੀ ਤਰ੍ਹਾਂ ਨਾਲ ਆਪਣਾ ਗੁੱਸਾ ਕੱਢਿਆ ਅਤੇ ਬਿਹਾਰ ਬੰਦ ਕੀਤਾ। ਬਿਹਾਰ ਬੰਦ ਦੇ ਵਿੱਚ ਵੀ ਔਰਤਾਂ ਨੂੰ ਗਾਲਾਂ ਕੱਢੀਆਂ ਗਈਆਂ, ਜਿਹੜੀਆਂ ਔਰਤਾਂ ਡਿਊਟੀ ਕਰ ਰਹੀਆਂ ਨੇ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ। ਰਾਹੁਲ ਦੀ ਮਾਤਾ ਸੋਨੀਆ ਗਾਂਧੀ ਨੂੰ ਮਾੜਾ ਚੰਗਾ ਕਿਹਾ ਗਿਆ। ਜਾਣੀ ਕਿਉਂਕਿ ਮੋਦੀ ਨੇ ਕਹਿ ਤਾ ਵੀ ਮੇਰੀ ਮਾਂ ਨੂੰ ਗਾਲਾਂ ਕੱਢੀਆਂ ਗਈਆਂ, ਰੋ ਕੇ ਕਹਿ ਤਾ। ਸੋ ਮੋਦੀ ਜੀ, ਬਿਨਾਂ ਸ਼ੱਕ ਤੁਹਾਡੀ ਮਾਤਾ ਦਾ ਅਸੀਂ ਪੂਰਾ ਸਤਿਕਾਰ ਕਰਦੇ ਹਾਂ, ਬਿਨਾਂ ਸ਼ੱਕ ਅਸੀਂ ਚਾਹੁੰਦੇ ਹਾਂ ਵੀ ਕਿਸੇ ਵੀ ਮਾਂ ਭੈਣ ਨੂੰ ਕੋਈ ਵੀ ਗਾਲਾਂ ਨਾ ਕੱਢੇ, ਪਰ ਕੌਣ ਕਹੇ ਰਾਣੀ ਅੱਗਾ ਢੱਕ। ਮੋਦੀ ਜੀ, ਜਦੋਂ ਤੁਸੀਂ ਗਾਲਾਂ ਕੱਢਦੇ ਹੋ, ਤੁਸੀਂ ਔਰਤਾਂ ਬਾਰੇ, ਤੁਸੀਂ ਸ਼ਸ਼ੀ ਥਰੂਰ ਦੀ ਜਿਹੜੀ ਪਤਨੀ ਹੈ ਉਹਦੇ ਬਾਰੇ 'ਚ ਕਹਿ ਰਹੇ ਸੀ ਪੰਜਾਹ ਕਰੋੜ ਦੀ ਗਰਲਫਰੈਂਡ, ਤੁਸੀਂ ਕਹਿ ਰਹੇ ਸੀ, ਤੁਸੀਂ ਮੋਦੀ ਕਹਿ ਰਿਹਾ ਸੀ ਖੁਦ। ਤੁਸੀਂ ਔਰਤਾਂ ਦੀ ਕਿਹੜੀ ਉਹ ਕਰਦੇ ਹੋ? ਤੁਸੀਂ ਸੋਨੀਆ ਗਾਂਧੀ ਨੂੰ ਕਾਂਗਰਸ ਦੀ ਵਾਈ ਵਿਧਵਾ ਕਹਿ ਰਹੇ ਸੀ, ਕਾਂਗਰਸ ਪਾਰਟੀ ਦੀ ਵਿਧਵਾ। ਤੁਹਾਡੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਅਮਿਤ ਸ਼ਾਹ ਤੁਹਾਡਾ ਜਿਹੜਾ ਹੈ ਉਹ ਕਹਿ ਰਿਹਾ ਸੀਗਾ ਵੀ ਰਾਹੁਲ ਦੀ ਨਾਨੀ ਵੀ ਜੇ ਆ ਜੇ ਤਾਂ ਵੀ ਨਹੀਂ ਅਸੀਂ ਇਹ ਜਿਹੜਾ ਸੀ ਏ ਹੈ ਵਾਪਸ ਲੈਂਦੇ, ਉਹ ਅਮਿਤ ਸ਼ਾਹ ਕਹਿ ਰਿਹਾ। ਤੁਹਾਡੀ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਹੈ ਉਹ ਕੇਜਰੀਵਾਲ ਨੂੰ ਕਹਿ ਰਹੀ ਹੈ ਵੀ ਅਸੀਂ ਕੇਜਰੀਵਾਲ ਨੂੰ ਉੱਥੇ ਹੀ ਧੱਕ ਦਿਆਂਗੇ ਜਿੱਥੋਂ ਉਹਨੇ ਜਨਮ ਲਿਆ ਹੈਗਾ। ਹੁਣ ਦੇਖ ਲਓ, ਇਹ ਔਰਤ ਦੀ ਭਾਸ਼ਾ ਹੈ। ਤੁਸੀਂ ਭਾਸ਼ਾ ਦੀ ਮਰਿਆਦਾ ਤਾਂ ਰੱਖੀ ਹੋਈ ਨਹੀਂ ਕਦੇ। ਤੁਹਾਡੇ ਜਿਹੜੇ ਬੰਦੇ ਹੈ, ਜਿਹੜਾ ਵਿਕਰਮ ਮਿਸਰੀ ਸਾਡਾ ਫੋਰਨ ਸੈਕਟਰੀ ਹੈ, ਜਿਹਨੇ ਐਲਾਨ ਕੀਤਾ ਤੁਹਾਡੇ ਸਰਕਾਰ ਦੇ ਬਿਹਾਫ 'ਤੇ ਵੀ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗਬੰਦੀ ਹੋ ਗਈ ਹੈ, ਉਹਦੀ ਧੀ ਭੈਣ ਦੀ ਉਹਨੂੰ ਇੰਨੀਆਂ ਗਾਲਾਂ ਕੱਢੀਆਂ, ਟਰੋਲਿੰਗ ਕੀਤੀ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਬੰਦਿਆਂ ਨੇ, ਤੁਸੀਂ ਕੋਈ ਕਿਸੇ 'ਤੇ ਇੱਕ ਐਕਸ਼ਨ ਨਹੀਂ ਲਿਆ। ਆਹ ਤਾਂ ਬੰਦਾ ਅੰਦਰ ਹੈ, ਤੁਹਾਡੇ ਕੋਲ ਹੈ, ਤੁਹਾਡੀ ਪੁਲਿਸ ਦੇ ਕੋਲ ਹੈ, ਅਤੇ ਤੁਸੀਂ ਤੁਸੀਂ ਇੱਕ ਡਰਾਮੇਬਾਜ਼ੀ ਕਰ ਰਹੇ ਹੋ। ਤੁਹਾਨੂੰ ਔਰਤਾਂ ਦੀ ਤਾਂ ਤੁਹਾਡੇ ਕੋਲ ਤੁਹਾਡੇ ਸਿਲੇਬਸ 'ਚ ਹੀ ਹੈ ਨਹੀਂ ਵੀ ਔਰਤਾਂ ਦਾ ਸਤਿਕਾਰ ਕਿਵੇਂ ਕਰੀਦਾ। ਜੇ ਸਤਿਕਾਰ ਕਰਦੇ ਹੁੰਦੇ ਤਾਂ ਉਹ ਸਾਰੇ ਬੰਦੇ ਟੰਗੇ ਹੋਣੇ ਸੀ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਕੱਢਦੇ ਸੀ। ਸਾਡੀ ਉਹ ਕੁੜੀ ਜਿਹੜੀ ਹੈ, ਜਿਹੜਾ ਵਿਨੈ ਨਰਵਾਲ ਸਾਡਾ ਫੌਜੀ ਅਫਸਰ ਉੱਥੇ ਮਾਰਿਆ ਗਿਆ ਪਹਿਲਗਾਮ ਦੇ ਵਿੱਚ, ਉਹਦੇ ਘਰ ਵਾਲੀ ਹਿਮਾਂਸ਼ੀ ਨਰਵਾਲ ਵਿਚਾਰੀ ਪੰਜ ਦਿਨ ਦੀ ਉਹਦਾ ਪੰਜ ਜਾਂ ਛੇ ਦਿਨ ਦਾ ਉਹਦਾ ਵਿਆਹ ਦਾ ਸਮਾਂ ਸੀਗਾ, ਅਤੇ ਉਹ ਉਹਨੇ ਕਹਿ ਦਿੱਤਾ ਵੀ ਕਸ਼ਮੀਰੀਆਂ ਅਤੇ ਮੁਸਲਮਾਨਾਂ ਵਿਰੁੱਧ ਬੋਲਣ ਦੀ ਲੋੜ ਨਹੀਂ, ਕਿਉਂਕਿ ਉਹਨੇ ਦੇਖਿਆ ਵੀ ਉਹਨਾਂ ਨੇ ਉਹਨਾਂ ਦੀ ਹੈਲਪ ਕੀਤੀ ਹੈ ਕਸ਼ਮੀਰੀਆਂ ਅਤੇ ਮੁਸਲਮਾਨਾਂ ਨੇ, ਅਤੇ ਉਹਨੂੰ ਜੋ ਉਹਦੇ ਗਾਲਾਂ ਕੱਢੀਆਂ ਉਸ ਲੇਡੀ ਨੂੰ, ਤੁਸੀਂ ਕਿਸੇ 'ਤੇ ਕੋਈ ਐਕਸ਼ਨ ਲਿਆ? ਤੁਹਾਡੇ ਜਿਹੜਾ ਵਿਮਨ ਕਮਿਸ਼ਨ ਹੈ ਉਹਨੇ ਸਿਰਫ ਨਿੰਦਿਆ ਕਰਕੇ ਸਾਰਤਾ, ਉਹਨਾਂ ਬੰਦਿਆਂ ਨੂੰ ਚਿੰਨ੍ਹ ਕਰਕੇ ਵੀ ਹਾਂ ਇਹ ਕੌਣ ਕੌਣ ਨੇ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ। ਇਸ ਲਈ ਦੂਹਰੇ ਮਿਆਰ ਨੇ ਮੋਦੀ ਸਾਹਿਬ ਤੁਹਾਡੇ, ਤੁਹਾਡੀ ਮਾਂ ਦਾ ਅਤੇ ਹਰ ਹਰ ਇੱਕ ਮਾਂ ਦਾ, ਭਾਰਤ ਦੀ ਹਰ ਇੱਕ ਲੜਕੀ ਦਾ, ਹਰ ਇੱਕ ਭੈਣ ਦਾ ਅਸੀਂ ਸਤਿਕਾਰ ਕਰਦੇ ਹਾਂ ਅਤੇ ਕਰਨਾ ਚਾਹੀਦਾ, ਪਰ ਦੂਹਰੇ ਮਿਆਰ ਨਾ ਰੱਖੋ। ਅਗਲੀ ਗੱਲ ਦੋ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਇਸੇ ਤਰ੍ਹਾਂ ਦੀ ਭੁਚਾਲ ਦੇ ਵਿੱਚ ਆਇਆ ਹੋਇਆ ਉੱਥੇ ਅਫਗਾਨਿਸਤਾਨ ਦੇ ਵਿੱਚ, ਉੱਥੇ ਜਿਹੜੀਆਂ ਰਾਹਤ ਟੀਮਾਂ ਲੱਗੀਆਂ ਨੇ ਉਹ 'ਚ ਸਿਰਫ ਬੰਦੇ ਆ, ਔਰਤਾਂ ਹੈ ਹੀ ਨਹੀਂ, ਕਿਉਂਕਿ ਤਾਲਿਬਾਨ ਹੈ, ਤਾਲਿਬਾਨ ਤਾਂ ਔਰਤ ਵਿਰੋਧੀ ਹੈ, ਡਟ ਕੇ ਔਰਤ ਵਿਰੋਧੀ ਹੈ। ਬਹੁਤੇ ਧਰਮ ਔਰਤ ਵਿਰੋਧੀ ਹੈ। ਵੈਸੇ ਬਹੁਤੇ ਧਰਮਾਂ ਦੀ ਜਿਹੜੀ ਪ੍ਰੈਕਟਿਸ ਹੈ, ਮੈਂ ਧਰਮ ਨਹੀਂ ਕਹਿਣਾ ਚਾਹੀਦਾ, ਧਰਮਾਂ ਦੀ ਜਿਹੜੀ ਪ੍ਰੈਕਟਿਸ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਹੈ ਅਜਿਹੇ ਕੱਟੜ ਹੈ ਜਿਹੜੇ ਬਹੁਤ ਕੱਟੜ ਨੇ ਅਤੇ ਵਿਰੋਧੀ ਨੇ।
ਉਹਨਾਂ 'ਚੋਂ ਉਹ ਜਿਹੜੇ ਆ ਉਹ ਖਾਸ ਤੌਰ 'ਤੇ ਨੇ। ਬਹੁਤ ਸਾਰੇ ਇਸਲਾਮਿਕ ਦੇਸ਼ ਹੈ, ਉੱਥੇ ਔਰਤਾਂ ਨੂੰ ਪੂਰੀਆਂ ਆਜ਼ਾਦੀਆਂ ਨੇ, ਇੱਥੇ ਨਹੀਂ ਹੈਗੀਆਂ। ਉਹ ਜਿਹੜੇ ਰਾਹਤ ਕਰਮੀ ਹੈ, ਉਹਨਾਂ ਦੇ ਵਿੱਚ ਔਰਤ ਕੋਈ ਹੈ ਨਹੀਂ। ਜੇ ਕੋਈ ਔਰਤ ਥੱਲੇ ਮਰ ਰਹੀ ਹੈ, ਸਾਹ ਲੈ ਰਹੀ ਹੈ, ਉਹਨੂੰ ਬਚਾਇਆ ਜਾ ਸਕਦਾ, ਉਹ ਰਾਹਤ ਕਰਮੀ ਉਹਨੂੰ ਹੱਥ ਨਹੀਂ ਲਾਉਂਦੇ, ਕਿਉਂਕਿ ਔਰਤ ਨੂੰ ਮਰਦ ਹੱਥ ਨਹੀਂ ਲਾ ਸਕਦਾ ਉਹਨਾਂ ਦੇ ਕਾਨੂੰਨਾਂ ਮੁਤਾਬਕ, ਜੋ ਤਾਲਿਬਾਨ ਦੇ ਕਾਨੂੰਨ ਨੇ, ਜਿਹੜੀ ਉਹ ਮਰੂਗੀ ਵਿਚਾਰੀ ਬਸ। ਇਸ ਤਰ੍ਹਾਂ ਦਾ ਜਿਹੜਾ ਕੱਟੜਤਾ ਹੈਗੀ ਹੈ ਸਾਡੇ, ਜਿਹੜੀ ਆ ਹੁਣ ਪਿੱਛੇ ਤੋਂ ਜਿਹੜਾ ਚੱਲਿਆ ਹੋਇਆ ਭਾਰਤ ਦੇ ਵਿੱਚ ਦਸ ਗਿਆਰਾਂ ਸਾਲਾਂ ਤੋਂ ਮੋਦੀ ਦੇ ਰਾਜ ਤੋਂ ਬਾਅਦ, ਉਹ ਅੱਡ ਅੱਡ ਤਰ੍ਹਾਂ ਨਾਲ ਖਾਣ ਦੇ ਪੱਖ ਤੋਂ, ਪਹਿਨਣ ਦੇ ਪੱਖ ਤੋਂ, ਬੋਲਣ ਦੇ ਪੱਖ ਤੋਂ, ਔਰਤ ਮਰਦ ਦੇ ਪੱਖ ਤੋਂ ਬਹੁਤ ਕੱਟੜਤਾ ਫੈਲਾਈ ਜਾ ਰਹੀ ਹੈ। ਇਹ ਕੱਟੜਤਾ ਸਾਡੇ ਦੇਸ਼ ਨੂੰ ਲੈ ਬੈਠੂਗੀ। ਹਾਂ, ਅਗਲੀ ਗੱਲ ਦੋਸਤੋ, ਬੰਬਈ ਦੇ ਵਿੱਚ ਚਾਰ ਸਤੰਬਰ ਨੂੰ ਇੱਕ ਬੰਦੇ ਨੇ ਧਮਕੀ ਭਰੀਆਂ ਤੇ ਭਰੇ ਮੇਲਸ ਭੇਜੀਆਂ, ਮੈਸੇਜ ਭੇਜੇ WhatsApp ਦੇ ਉੱਤੇ, ਉਹਨਾਂ ਦੇ ਪੁਲਿਸ ਦੇ ਜਿਹੜਾ WhatsApp ਆ ਉਹਦੇ 'ਤੇ ਵੀ ਭੇਜੇ ਵੀ ਚੌਂਤੀ ਮਨੁੱਖੀ ਬੰਬ ਮੈਂ ਤਿਆਰ ਕਰੇ ਹੋਏ ਹੈ ਤੇ ਚਾਰ ਸੌ ਕਿਲੋ ਆਰ ਡੀ ਐਕਸ ਬੰਨ੍ਹ ਕੇ ਉਹ ਮੁੰਬਈ ਨੂੰ ਉਡਾ ਦੇਣਗੇ। ਤੇ ਇਹ ਜਿਹੜੀਆਂ ਜਿਹੜੇ ਸੁਨੇਹੇ ਹੈ ਮੁਸਲਮਾਨਾਂ ਦੇ ਨਾਂ 'ਤੇ ਭੇਜੇ ਗਏ ਤਾਂ ਕਿ ਲੋਕ ਪੜ੍ਹਨ ਵਾਲੇ ਸਮਝਣ ਵੀ ਮੁਸਲਮਾਨ ਕਿੱਡੇ ਗੰਦੇ ਹੈ। ਤੇ ਉਹਨਾਂ ਨੇ ਟਰੇਸ ਕਰਦੇ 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 ਨੋਇਡਾ ਤੋਂ ਉਹ ਬੰਦਾ ਫੜ ਲਿਆ, ਅਸ਼ਵਨੀ ਕੁਮਾਰ ਉਹਦਾ ਨਾਂ ਹੈ, ਤੇ ਉਹ ਇੱਕ ਜੋਤਸ਼ੀ ਦਾ ਕੰਮ ਕਰਦਾ ਹੈਗਾ। ਉਹ ਜੋਤਸ਼ੀ ਆਪਣੀ ਇਹ ਜੋਤਿਸ਼ ਨਹੀਂ ਲਾ ਸਕਿਆ ਮੈਂ ਹੁਣ ਫਸੂੰਗਾ। ਉਹਦੀ ਜੋਤਿਸ਼ ਦੀ ਵਿੱਦਿਆ ਵੀ ਕਿੰਨੀ ਨਿਕੰਮੀ ਹੈ, ਵੈਸੇ ਤਾਂ ਇਹ ਵਿੱਦਿਆ ਹੀ ਹੈ ਹੀ ਨਹੀਂ ਕੋਈ ਜੋਤਿਸ਼, ਤੇ ਨਾ ਕੋਈ ਸਾਇੰਸ ਹੈ, ਇਹ ਤਾਂ ਤੁੱਕੇ ਹੈ। ਤੇ ਉਹ ਆਪਣਾ ਵੀ ਅੰਦਾਜ਼ਾ ਨਹੀਂ ਲਾ ਸਕਿਆ ਵੀ ਮੈਂ ਹੁਣ ਫਸੂੰਗਾ, ਤੇ ਉਹਨੂੰ ਹੁਣ ਉਹ ਅੰਦਰ ਹੈਗਾ ਤੇ ਦੇਖਦੇ ਆ ਉਹਦਾ ਕੀ ਕਰਦੇ ਹੈ। ਤੇ ਉਹਨੇ ਪੁਲਿਸ ਨੂੰ ਵੀ ਗੰਦੀ ਭਾਸ਼ਾ ਬੋਲੀ ਹੋਈ ਸੀਗੀ ਉਹਨਾਂ ਸੁਨੇਹਿਆਂ ਦੇ ਵਿੱਚ। ਜਾਣੀ ਅਜਿਹੇ ਲੋਕ ਧਰਮ ਦੇ ਨਾਂ 'ਤੇ ਲੋਕਾਂ ਨੂੰ ਲੜਾ ਕੇ ਮਰਵਾਉਣਾ ਚਾਹੁੰਦੇ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੇਰਲਾ ਦੇ ਵਿੱਚ ਇਸ ਵਾਰ ਜਿਹੜਾ ਉੱਥੇ ਸਰਵੇਖਣ ਹੋਇਆ, ਉਹਦੇ 'ਚ ਜਿਹੜਾ ਇਨਫੈਂਟ ਮੋਰਟੈਲਿਟੀ ਰੇਟ ਹੈ, ਸ਼ਿਸ਼ੂ ਦੀ ਮਰਨ ਦਰ ਜਿਹੜੀ ਹੈ, ਜਾਣੀ ਜਿਹੜਾ ਬੱਚਾ ਜਿਉਂਦਾ ਜੰਮਿਆ ਤੇ ਪਹਿਲਾ ਜਨਮ ਦਿਨ ਨਹੀਂ ਮਨਾ ਸਕਿਆ, ਇੱਕ ਸਾਲ ਦੇ ਵਿੱਚ ਵਿੱਚ ਉਹਨਾਂ ਦੀ ਡੈਥ ਹੋ ਗਈ। ਹਜ਼ਾਰ ਬੱਚਿਆਂ ਚੋਂ ਪੰਜ ਬੱਚੇ ਹੈ ਸਿਰਫ ਕੇਰਲਾ ਦੇ ਵਿੱਚ ਜਿਹੜੇ ਮਰਦੇ ਹੈ। ਤੇ ਅਮਰੀਕਾ ਦੇ ਵਿੱਚ ਅਜਿਹੇ ਬੱਚੇ ਪੰਜ ਪੁਆਇੰਟ ਛੇ ਨੇ, ਜਾਣੀ ਅਮਰੀਕਾ ਨਾਲੋਂ ਵੀ ਘੱਟ ਮਰਨ ਦਰ ਹੈ ਬੱਚਿਆਂ ਦੀ ਜਿਹੜੇ ਸ਼ਿਸ਼ੂ ਨੇ। ਤੇ ਭਾਰਤ ਦੇ ਵਿੱਚ ਜਿਹੜੇ ਵੱਡੇ ਸੂਬੇ ਆ ਉਹਨਾਂ ਦੇ ਵਿੱਚੋਂ ਪਹਿਲਾ ਨੰਬਰ ਹੈ ਕੇਰਲਾ ਦਾ। ਜੇ ਅਸੀਂ ਜੇ ਅਸੀਂ ਭਾਰਤ ਦੀ ਆਲ ਇੰਡੀਆ ਐਵਰੇਜ ਦੇਖੀਏ ਤਾਂ ਉਹ ਪੱਚੀ ਹੈ, ਜਾਣੀ ਪੇਂਡੂ ਖੇਤਰਾਂ 'ਚ ਅਠਾਈ ਹੈ, ਸ਼ਹਿਰੀ ਖੇਤਰਾਂ ਦੇ ਵਿੱਚ ਉੱਨੀ ਹੈ। ਤੇ ਕੇਰਲਾ ਦੇ ਵਿੱਚ ਸ਼ਹਿਰੀ ਤੇ ਪੇਂਡੂ ਖੇਤਰਾਂ 'ਚ ਇੱਕੋ ਜਿਹੀ ਹੈ। ਜਾਣੀ ਉਹਨਾਂ ਨੇ ਹੈਲਥ ਸਰਵਿਸਿਜ਼ ਲੋਕਾਂ ਤੱਕ ਇੰਨੀਆਂ ਪਹੁੰਚਾਈਆਂ ਹੋਈਆਂ ਨੇ ਕਿ ਬੱਚੇ ਆਪਣਾ ਪਹਿਲਾ ਜਨਮ ਦਿਨ ਮਨਾਉਂਦੇ ਹੈ, ਜ਼ਿਆਦਾ ਬੱਚੇ ਨੌ ਸੌ ਪਚਾਨਵੇਂ ਮਨਾਉਂਦੇ ਹੈ ਆਪਣੇ ਇਹਦੇ ਵਿੱਚੋਂ ਹਜ਼ਾਰ ਚੋਂ। ਸੋ ਦਿੱਲੀ 'ਚ ਜਿੱਥੇ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਤਾਂ ਪੁੱਠੇ ਹੋਏ ਰਹੇ ਹਾਂ ਸਿਹਤ ਸੇਵਾਵਾਂ ਦੇ ਵਿੱਚ, ਉੱਥੇ ਗਿਆਰਾਂ ਹੈ।
ਪੰਜਾਬ ਦੇ ਵਿੱਚ ਉੱਨੀ ਹੈ ਤੇ ਯੂਪੀ ਦੇ ਵਿੱਚ ਇਕਤਾਲੀ ਹੈ, ਮੱਧ ਪ੍ਰਦੇਸ਼ 'ਚ ਛਿਆਲੀ ਹੈ, ਜਿੱਥੇ ਬਹੁਤ ਦੇਰ ਤੋਂ ਹੁਣ ਬੀਜੇਪੀ ਦਾ ਰਾਜ ਹੈ। ਇਹ ਹਾਲ ਹੈ। ਸੋ ਸਿਹਤ ਸੇਵਾਵਾਂ ਦੀ ਬਹੁਤ ਜ਼ਿਆਦਾ ਵੱਡੀ ਲੋੜ ਹੈ ਤੇ ਸਾਡੇ ਪੰਜਾਬ ਦੇ ਵਿੱਚ ਦੇਖਦੇ ਹਾਂ ਹੁਣ ਆਉਣ ਵਾਲੇ ਸਮਿਆਂ 'ਚ ਕੀ ਰਿਜ਼ਲਟ ਆਉਂਦੇ ਆ, ਤੇ ਅਸੀਂ ਆਸ ਕਰਾਂਗੇ ਕਿ ਸਿਹਤ ਸੇਵਾਵਾਂ ਠੀਕ ਹੋਣ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।